ਮੇਰੇ ਨਾਲ ਤੀਰਥ ਕੌਰ, ਮੈਂ ਬੇਟੇ ਦੀ ਭੂਆ ਆ।
ਕੀ ਗੱਲ ਕੀ ਹੋਈ ਸੀ? ਮੈਂ
ਗੱਲ ਕੁਛ ਨਹੀਂ ਹੋਈ, ਸਾਡੇ ਘਰੋਂ ਮੁੰਡੇ ਨੂੰ ਲੈ ਗਏ ਆ, ਕਹਿੰਦੇ ਖਾਣਾ ਖਾਣ ਚੱਲੀਏ। ਉਸ ਤੋਂ ਬਾਅਦ ਸਾਡਾ ਮੁੰਡਾ ਵਾਪਸ ਇਹ ਜਿਹੜਾ ਸ- ਉਹਦਾ ਦੋਸਤ ਸੀ ਨਾਲ।
ਕੌਣ ਲੈ ਗਿਆ? ਪੂਰੀ ਮਾਮਲਾ ਦੱਸੋ।
ਦੋਸਤ ਸੀ ਜਿਹੜਾ ਕੰਮ ਤੇ ਗਿਆ।
ਕੁਝ ਨਿਕਲਣ ਦੇ ਤਸਵੀਰਾਂ।
ਇੱਕ ਕਲਿਆਣਪੁਰ ਨਾਲ ਲੜਾਈ ਹੋਈ ਹੈ ਉੱਥੇ।
ਹਾਂਜੀ ਹਾਂਜੀ।
ਉਹ ਕੋਈ ਕੇਸ ਰਜਿਸਟਰ ਹੋਇਆ ਲੰਬੜੇ ਪੁਲਿਸ ਸਟੇਸ਼ਨ ਦੇ ਵਿੱਚ।
ਹਾਂਜੀ।
ਉਹਦੇ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਕੁਝ ਜ਼ਿਆਦਾ ਬੰਦਿਆਂ ਦੇ ਨਾਮ ਲਿਖਾਤੇ ਹੈਗੇ ਆ, ਜਿਹੜੇ ਬੰਦੇ ਲੜਾਈ ਦੇ ਵਿੱਚ ਨਹੀਂ ਸੀਗੇ। ਉਹਦੇ ਪ੍ਰੋਟੈਸਟ ਦੇ ਵਿੱਚ ਆਏ ਆ ਵੀ ਇਹ ਬੰਦੇ ਨਹੀਂ ਸੀਗੇ ਇੰਨੇ ਜਿੰਨੇ ਲਿਖੇ ਗਏ ਆ। ਤੇ ਉਹ ਉਹਨਾਂ ਨਾਲ ਗੱਲ ਕਰ ਰਹੇ ਸੀ, ਆਹੀ ਕੋਈ ਮਸਲਾ ਹੋਰ।
ਹੁਣ ਕੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਆਸ਼ਵਾਸਨ ਇਹੀ ਦਿੱਤਾ ਵੀ ਜੋ ਔਨ ਮੈਰਿਟਸ ਹੈਗੇ, ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ ਕਿਸੇ ਨੂੰ।
ਮਗਰ ਜੋ ਸੀਸੀਟੀਵੀ ਆਧਾਰ ਦੇ
ਆਓ, ਸੀਸੀਟੀਵੀ ਦਾ ਆਧਾਰ ਜੋ ਹੈਗਾ ਉਹੀ ਦੱਸਿਆ ਇਹਨਾਂ ਨੂੰ ਵੀ ਜੋ ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਉਹੀ ਅਸੀਂ ਬੁੱਕ ਕਰਾਂਗੇ, ਜਿਹੜਾ ਸੀਸੀਟੀਵੀ ਤੋਂ ਇਲਾਵਾ ਹੈਗਾ ਨਹੀਂ ਕਰਾਂਗੇ।
ਬਾਕੀ ਧੱਕਾ ਨਹੀਂ ਹੋਏਗਾ?
ਹਾਂ, ਬਿਲਕੁਲ।
ਅੱਛਾ, ਉਹ ਕਹਿ ਰਹੇ ਸੀਗੇ ਜੇ- ਜਦੋਂ ਮੇਰੇ ਉੱਪਰ ਪਰਚਾ ਹੋਇਆ, ਮੈਂ ਉਸ ਵੇਲੇ ਸੀਗਾ ਹੀ ਨਹੀਂ, ਮੈਂ ਤਾਂ ਸ਼ਹਿਰ ਦੇ
ਮੈਂ ਉਹੀ ਤੁਹਾਨੂੰ ਦੱਸ ਰਿਹਾ, ਉਹੀ ਦੱਸ ਰਿਹਾ ਤੁਹਾਨੂੰ।
ਠੀਕ ਹੈ।
ਮਾਰਿਓ ਛੋਟ ਮਾਰਿਓ।